ਭਰਾਵੋ, ਕੱਲ੍ਹ ਨੂੰ ਤੁਹਾਨੂੰ ਜਾਣਕਾਰੀ ਹੈ ਵੀ 18 ਕਿਸਾਨ ਜਥੇਬੰਦੀਆਂ ਦਾ ਜੋ ਪਲੇਟਫਾਰਮ ਹੈ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਬਰਨਾਲਾ ਵਿਖੇ ਮਾਲਵੇ ਦੇ ਮਹਾ ਜਿਹੜੀ ਕਿਸਾਨ ਪੰਚਾਇਤ ਰੱਖੀ ਹੈ, ਜਿਹਦੇ ਵਿੱਚ ਸਾਰੇ ਮਾਲਵੇ ਦੇ ਜ਼ਿਲ੍ਹਿਆਂ ਚੋਂ ਕਿਸਾਨਾਂ ਨੇ ਵੱਡੇ ਪੱਧਰ 'ਤੇ ਇਕੱਠੇ ਹੋ ਕੇ ਪਹੁੰਚ ਰਹੇ ਹੈ, ਜਿਹਦਾ ਮਨੋਰਥ ਹੈ, ਜਿਵੇਂ ਤੁਹਾਨੂੰ ਦੱਸਿਆ ਹੀ ਹੈ ਵੀ ਜੋ ਆਪਣੇ ਕਿਸਾਨਾਂ ਦੇ ਮੁੱਦੇ ਲੰਮੇ ਸਮੇਂ ਤੋਂ, ਸਾਲਾਂ ਤੋਂ ਲਟਕਦੇ ਆ ਰਹੇ ਹੈ, ਕੋਈ ਉਹਨਾਂ ਦਾ ਹੱਲ ਨਹੀਂ ਹੋ ਰਿਹਾ। ਸਗੋਂ ਪੁਰਾਣੇ ਮੁੱਦਿਆਂ ਦੇ ਹੀ ਹੱਲ ਦੀ ਗੱਲ ਨਹੀਂ, ਨਿੱਤ ਨਵੇਂ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਕਿਸਾਨਾਂ 'ਤੇ ਜਿਹੜੇ ਆਰਥਿਕ ਹਮਲੇ ਹੋ ਰਹੇ ਨੇ। ਸੋ ਇਹਨਾਂ ਹਮਲਿਆਂ ਨੂੰ ਜੇ ਰੋਕਣਾ ਹੈ ਜਾਂ ਜਿਹੜੇ ਸਾਲਾਂ ਤੋਂ ਲਮਕਦੇ ਆ ਰਹੇ ਹੈ ਮੁੱਦੇ ਆ, ਉਹਨਾਂ ਨੂੰ ਹੱਲ ਕਰਾਉਣਾ ਉਹਨਾਂ ਨੂੰ, ਤਾਂ ਸੰਘਰਸ਼ ਤੋਂ ਬਿਨਾਂ ਹੋਰ ਕੋਈ ਤਰੀਕਾ ਨਹੀਂ, ਕੋਈ ਰਾਹ ਨਹੀਂ ਹੱਲ ਕਰਾਉਣ ਦਾ। ਸੋ ਆਪਾਂ ਇੱਥੇ 6 ਤਰੀਕ ਨੂੰ, ਕੱਲ੍ਹ ਨੂੰ 6 ਜਨਵਰੀ ਨੂੰ ਲੱਖਾਂ ਦੀ ਗਿਣਤੀ 'ਚ ਇਕੱਠੇ ਹੋ ਕੇ ਐਲਾਨ ਕਰਨਾ ਹੈ ਦਿੱਲੀ ਕੂਚ ਦਾ। ਦੱਸਣਾ ਸਰਕਾਰ ਨੂੰ ਬਈ ਇੰਨੇ ਕਿਸਾਨ ਇਕੱਠੇ ਹੋ ਕੇ ਤੂੰ ਆਪਦੀ ਤਿਆਰੀ ਕਰ ਲੈ। 13 ਫਰਵਰੀ ਨੂੰ ਆਹ ਜਿਹੜੇ ਲੱਖਾਂ ਦੀ ਕਿਸਾਨ ਗਿਣਤੀ ਦੇ ਵਿੱਚ ਕਿਸਾਨ ਇੱਥੇ ਇਕੱਠੇ ਹੋਏ ਨੇ, ਜਾਂ 2 ਤਰੀਕ ਨੂੰ ਮਾਝੇ ਦੀ ਧਰਤੀ 'ਤੇ ਇਕੱਠੇ ਹੋਏ ਸੀ, ਇਹ ਸਾਰੇ ਦਾ ਸਾਰਾ ਜਿਹੜਾ ਪੰਜਾਬ, ਹਰਿਆਣਾ, ਯੂਪੀ, ਉੱਤਰ ਪ੍ਰਦੇਸ਼ ਸਾਰੇ ਦੇ ਜਿਹੜੇ ਕਿਸਾਨ ਹੈ, 13 ਫਰਵਰੀ ਨੂੰ ਦਿੱਲੀ ਆ ਰਹੇ ਆ ਕੂਚ ਕਰਨ ਦੀ ਖਾਤਰ, ਤੇਰੇ ਨਾਲ ਟੱਕਰਨ ਦੀ ਖਾਤਰ, ਤੇਰੇ ਨਾਲ ਭਿੜਨ ਦੀ ਖਾਤਰ, ਜਿਵੇਂ ਪਹਿਲਾਂ 2020 ਦੇ ਵਿੱਚ ਭਿੜੇ ਸੀਗੇ। ਸੋ ਆਓ ਆਪਾਂ ਕੱਲ੍ਹ ਨੂੰ ਪੂਰੀਆਂ ਤਿਆਰੀਆਂ ਕਰਕੇ ਟੱਕਰਨ ਦੀ ਭਾਵਨਾ ਦੇ ਨਾਲ, ਲੜਨ ਦੀ ਭਾਵਨਾ ਦੇ ਨਾਲ, ਯੁੱਧ ਕਰਨ ਦੀ ਭਾਵਨਾ ਦੇ ਨਾਲ, ਐਲਾਨ ਕਰਨ ਦੇ ਨਾਲ ਦੀ ਖਾਤਰ, ਸਰਕਾਰ ਨੂੰ ਵਾਰਨਿੰਗ ਦੇਣ ਦੀ ਖਾਤਰ ਆਓ ਕੱਲ੍ਹ ਨੂੰ ਬਰਨਾਲੇ ਇਕੱਠੇ ਹੋਈਏ ਤੇ ਸਰਕਾਰ ਨੂੰ ਇਕੱਠੇ ਹੋ ਕੇ ਐਲਾਨ ਕਰੀਏ ਵੀ ਅਸੀਂ ਹੁਣ ਕੋਈ ਹੋਰ ਸਰਕਾਰ ਨੂੰ ਇਕੱਠੇ ਹੋ ਕੇ ਐਲਾਨ ਕਰੀਏ ਵੀ ਅਸੀਂ ਹੁਣ ਕੋਈ ਹੋਰ ਸਮਾਂ ਨਹੀਂ ਦੇਣਾ ਚਾਹੁੰਦੇ। ਅਸੀਂ ਹੁਣ ਉਵੇਂ ਟੱਕਰਾਂਗੇ ਜਿਵੇਂ ਪਹਿਲਾਂ 2020 'ਚ ਟੱਕਰੇ ਸੀਗੇ। 13 ਫਰਵਰੀ ਨੂੰ ਵੱਡੀ ਪੱਧਰ 'ਤੇ ਜਿਹੜਾ ਸਾਰੇ ਪੰਜਾਬ ਦੇ ਵਿੱਚੋਂ ਉਵੇਂ ਟਰੈਕਟਰ ਟਰਾਲੀਆਂ ਲੈ ਕੇ ਉਸੇ ਰੌਂ ਦੇ ਵਿੱਚ, ਉਸੇ ਰੰਗਤ ਦੇ ਵਿੱਚ ਕੂਚ ਕਰਾਂਗੇ ਦਿੱਲੀ ਨੂੰ। ਤੂੰ ਆਪਦੀਆਂ ਤਿਆਰੀਆਂ ਕਰ ਲੈ ਤੇ ਸਾਡੀਆਂ ਵੀ ਤਿਆਰੀਆਂ ਨੇ ਐਲਾਨ ਕਰਨਾ। ਸੋ ਵੱਧ ਤੋਂ ਵੱਧ ਕੱਲ੍ਹ ਨੂੰ ਬਰਨਾਲੇ ਮਹਾਂ ਰੈਲੀ ਆ ਜਿਹੜੀ ਦੋਨਾਂ ਪਲੇਟਫਾਰਮਾਂ ਵੱਲੋਂ, ਉਹਦੇ ਵਿੱਚ ਹੁੰਮ ਹੁਮਾ ਕੇ ਤਿਆਰੀਆਂ ਕਰਕੇ ਉਹਦੇ ਵਿੱਚ ਪਹੁੰਚੋ ਤਾਂ ਕਿ ਆਪਾਂ ਜਿਹੜਾ ਅਗਲਾ ਐਲਾਨ ਹੈ ਉਹ ਕਰ ਸਕੀਏ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।